ਤੁਸੀਂ ਕਹਾਵਤ ਸੁਣੀ ਹੋਵੇਗੀ ਕਿ ਧੂਣੀ ਵਿੱਚ ਡੱਕਾ ਪਾਉਣਾ, ਇਸ ਦਾ ਕੀ ਅਰਥ ਹੈ? ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਉਸ ਦਾ ਸਸਕਾਰ ਕੀਤਾ ਜਾਂਦਾ ਆ, ਤਾਂ ਸਾਰੇ ਜਾਣੇ ਜੋ ਉੱਥੇ ਸ਼ਾਮਲ ਹੁੰਦੇ ਨੇ, ਉਹ ਸਸਕਾਰ ਜਦੋਂ ਹੋ ਰਿਹਾ ਹੁੰਦਾ ਤਾਂ ਉਸ ਅਗਨੀ ਵਿੱਚ ਕੁਛ ਪਾਉਂਦੇ ਨੇ, ਲੱਕੜਾਂ ਪਾਉਂਦੇ ਨੇ। ਤੇ ਇਹ ਰਸਮ ਹੁਣ ਤਾਂ ਖਤਮ ਹੀ ਹੋ ਚੁੱਕੀ ਹੈ। ਹੁਣ ਤਾਂ ਜੇ ਕਿਤੇ ਹੋਵੇਗੀ ਵੀ ਤਾਂ ਉਹ ਕੀ ਕਰਦੇ ਨੇ ਕਿ ਉੱਥੇ ਮੜੀਆਂ ਵਿੱਚ ਜਾਂ ਸ਼ਮਸ਼ਾਨ ਘਾਟ ਵਿੱਚ ਜੋ ਘਾਹ ਹੁੰਦਾ ਆ, ਉਹਨੂੰ ਪੁੱਟ ਕੇ ਤੇ ਉਹ ਬਲ ਰਹੀ ਅਗਨੀ ਦੇ ਵਿੱਚ ਪਾ ਦਿੰਦੇ ਨੇ ਜਦੋਂ ਸਸਕਾਰ ਹੋ ਰਿਹਾ ਹੁੰਦਾ। ਪਰ ਇਹ ਰਸਮ ਵੀ ਪੁਰਾਣੇ ਸਮੇਂ ਤੋਂ ਹੀ ਚੱਲਦੀ ਆ ਰਹੀ ਆ। ਉਦੋਂ ਜਦੋਂ ਕਿਤੇ ਕਿਸੇ ਵਿਅਕਤੀ ਦੀ ਮੌਤ ਹੁੰਦੀ ਸੀ ਤਾਂ ਸਾਰਿਆਂ ਨੂੰ ਪਿੰਡ ਵਿੱਚ ਪਤਾ ਲੱਗ ਜਾਂਦਾ ਸੀ ਕਿ ਉਹ ਵਿਅਕਤੀ ਚਲਾਣਾ ਕਰ ਗਿਆ। ਤਾਂ ਜਦੋਂ ਉਹਦੇ ਸਸਕਾਰ 'ਤੇ ਪਹੁੰਚਦੇ ਸੀ, ਮੜੀਆਂ ਵਿੱਚ ਪਹੁੰਚਦੇ ਸੀ, ਤਾਂ ਸਾਰੇ ਜਾਣੇ ਆਪਣੇ ਘਰੋਂ ਜਿੰਨੇ ਵੀ ਵਿਅਕਤੀ ਜਾਂਦੇ ਸੀ, ਉਹ 2-2, 4-4 ਕਿੱਲੋ ਲੱਕੜਾਂ ਹੱਥ ਵਿੱਚ ਫੜ ਕੇ ਲੈ ਕੇ ਜਾਂਦੇ ਸੀ। ਭਾਵੇਂ ਉਹ ਚਾਰ ਜਾਣੇ ਜਾ ਰਹੇ, ਘਰ ਵਿੱਚੋਂ ਜਿੰਨੇ ਵੀ ਜਾਂਦੇ ਸੀ, ਉਹ ਸਾਰਿਆਂ ਦੇ ਹੱਥ ਵਿੱਚ ਜਿੰਨੀਆਂ ਵੀ ਲੱਕੜਾਂ ਫੜ ਸਕਦੇ ਸੀ, ਲੈ ਕੇ ਜਾਂਦੇ ਸੀ, ਕਿਉਂਕਿ ਉਹ ਉਹਨਾਂ ਦਾ ਸਾਥ ਦਿੰਦੇ ਸੀ, ਸਹਿਯੋਗ ਕਰਦੇ ਸੀ, ਮਦਦ ਕਰਦੇ ਸੀ ਕਿ ਉਸ ਵਿਅਕਤੀ ਦਾ ਸਸਕਾਰ ਹੋ ਸਕੇ ਤੇ ਲੱਕੜਾਂ ਸਾਰੇ ਜਾਣੇ ਰਲ ਕੇ ਲੈ ਕੇ ਜਾਂਦੇ ਸੀ। ਇਹ ਸੀ ਧੂਣੀ ਵਿੱਚ ਡੱਕਾ ਪਾਉਣ ਦੀ ਰਸਮ ਕਿ ਅਸੀਂ ਕੋਈ ਨਾ ਕੋਈ ਮਦਦ ਜ਼ਰੂਰ ਕਰੀਏ, ਉਸ ਵਿਅਕਤੀ ਦਾ ਸਹਿਯੋਗ ਕਰੀਏ, ਉਸ ਘਰ ਪਰਿਵਾਰ ਦਾ ਸਹਿਯੋਗ ਕਰੀਏ ਜਿਸ ਘਰ ਵਿੱਚੋਂ ਇਹ ਮੈਂਬਰ ਚਲਿਆ ਗਿਆ। ਤੇ ਉਦੋਂ ਤੋਂ ਹੀ ਇਹ ਰਸਮ ਚੱਲਦੀ ਆ ਰਹੀ ਆ। ਹੁਣ ਤਾਂ ਇਹ ਖਤਮ ਹੋ ਚੁੱਕੀ ਆ, ਪਰ ਕੁਝ ਜਗ੍ਹਾ 'ਤੇ ਇਹ ਰਿਵਾਜ ਹੈਗਾ ਆ ਕਿ ਜੇਕਰ ਲੱਕੜਾਂ ਨਹੀਂ ਲੈ ਕੇ ਜਾਂਦੇ ਤਾਂ ਉਹ ਘਾਹ ਹੀ ਪੁੱਟ ਕੇ ਉੱਥੇ ਪਾ ਦਿੰਦੇ ਨੇ ਕਿ ਸਾਡਾ ਸਹਿਯੋਗ ਪੈ ਗਿਆ। ਇਸ ਦਾ ਇਹ ਹੀ ਅਰਥ ਹੈ, ਹੋਰ ਇਸ ਦਾ ਕੋਈ ਅਰਥ ਨਹੀਂ ਕਿ ਧੂਣੀ ਵਿੱਚ ਡੱਕਾ ਪਾਉਣਾ, ਕਿਉਂਕਿ ਕਿਸੇ ਦੀ ਮਦਦ ਕਰਨੀ। ਇਹ ਉਦੋਂ ਤੋਂ ਹੀ ਚੱਲਦਾ ਆ ਰਿਹਾ ਜਦੋਂ ਸਾਰੇ ਜਾਣੇ ਵੱਖੋ ਵੱਖ ਲੱਕੜਾਂ ਲੈ ਕੇ ਨਾਲ ਜਾਇਆ ਕਰਦੇ ਸੀ।